Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ BC election ਦੇ ਇੱਕ ਘਪਲੇ ਦਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ, ਦੂਜਾ ਐਬਸਫੋਰਡ ਦੇ ਵਿੱਚ ਹੜ੍ਹਾਂ ਦਾ ਮਾਮਲਾ, ਤੀਜਾ ਜਿਹੜੇ ਇੱਕ ਨਵਾਂ ਬਿੱਲ ਆ ਉਹਦੇ ਨਾਲ ਕੈਨੇਡਾ ਦੇ ਵਿੱਚ ਅਸਾਈਲਮ ਜਿਹੜੀ ਔਖੀ ਹੋਊਗੀ, ਤੇ ਇੱਕ ਵੇਅਰ ਹਾਊਸਾਂ ਵਿੱਚੋਂ ਚੋਰੀ ਦਾ ਸਮਾਨ ਬਰਾਮਦ ਹੋਇਆ, ਤੇ BC ਦੇ ਵਿੱਚ ਚੋਰੀਆਂ ਦੇ ਕੁਝ ਮਾਮਲੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਆ। ਇਹ ਤੋਂ ਪਹਿਲਾਂ ਇੱਕ ਮੌਸਮ ਦੇ ਨਾਲ ਸੰਬੰਧਿਤ ਖਬਰ ਕਿ ਇਸ ਵੇਲੇ ਦੱਸਿਆ ਜਾ ਰਿਹਾ ਕਿ ਕੱਲ੍ਹ ਨੂੰ ਕ੍ਰਿਸਮਸ ਆ ਤੇ ਵਾਈਟ ਕ੍ਰਿਸਮਸ ਦੇ ਅਸਾਰ ਘੱਟ ਨੇ, ਪਰ ਫਿਰ ਵੀ ਜਿਹੜੇ ਹਾਈਵੇਜ਼ ਨੇ ਉਹਨਾਂ ਦੇ ਉੱਤੇ ਜਾਂ ਉਹਨਾਂ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਸਨੋ ਪੈ ਸਕਦੀ ਹੈ। ਮੌਸਮ ਥੋੜ੍ਹਾ ਜਿਹਾ ਖਰਾਬ ਹੋ ਸਕਦਾ, ਇੰਨੀ ਮਤਲਬ ਸਨੋ ਇੰਨੀ ਵੀ ਜਿਹੜੀ ਜੰਮਦੀ ਨਹੀਂ ਥੱਲੇ ਡਿੱਗ ਕੇ, ਪਰ ਫਲਰੀਜ਼ ਜਿਹੀਆਂ ਕੁਛ ਹੋ ਸਕਦੀਆਂ। ਸੋ ਤੁਸੀਂ ਜੇ ਟਰੈਵਲ ਕਰ ਰਹੇ ਹੋ ਜਾਂ ਕਿਤੇ ਜਾ ਰਹੇ ਹੋ ਤਾਂ ਮੌਸਮ ਦਾ ਥੋੜ੍ਹਾ ਜਿਹਾ ਖਿਆਲ ਦੇ ਰੱਖ ਕੇ ਜਾਇਆ ਜਾਵੇ। ਸਭ ਤੋਂ ਪਹਿਲੀ ਗੱਲਬਾਤ ਹੁਣ BC ਦੀ ਰਾਜਨੀਤੀ ਦੀ ਆਪਾਂ ਕਰਨੀ ਹੈ। BC ਦੀ ਰਾਜਨੀਤੀ ਦੇ ਵਿੱਚ ਕਾਫੀ ਤਬਦੀਲੀਆਂ ਆਈਆਂ ਪਿਛਲੇ ਸਾਲ ਦੇ ਵਿੱਚ, ਕਾਫੀ ਮਹੱਤਵਪੂਰਨ ਸੀਗਾ। 19 ਅਕਤੂਬਰ 2024 ਨੂੰ BC ਦੇ ਵਿੱਚ ਵੋਟਾਂ ਪਈਆਂ ਸੀ। ਵੋਟਾਂ ਦੇ ਵਿੱਚੋਂ NDP ਜਿੱਤ ਗਈ ਸੀ, 47 ਸੀਟਾਂ NDP ਦੇ ਕੋਲ ਸੀਗੀਆਂ, 44 ਜਿਹੜੀਆਂ ਸੀਗੀਆਂ ਉਹ BC conservative ਦੇ ਕੋਲ ਸੀਗੀਆਂ। 2 ਸੀਟਾਂ ਦਾ ਫਰਕ ਸੀ ਤੇ ਕਈ ਤੇ ਵੋਟਾਂ ਦਾ ਹੀ ਫਰਕ ਸੀ ਕਈ ਥਾਵਾਂ ਦੇ ਉੱਤੇ, ਕਈ ਸੀਟਾਂ ਦੇ ਉੱਤੇ, ਤੇ ਰੌਲਾ ਰੱਪਾ ਕਾਫੀ ਪਿਆ ਸੀ। ਇਹ ਸਾਰੇ ਰੌਲੇ ਰੱਪੇ ਦੇ ਵਿੱਚ ਇੱਕ ਗੱਲ ਦਾ ਰੌਲਾ ਪਿਆ ਸੀ ਵੀ ਵੋਟਾਂ ਦੇ ਵਿੱਚ ਘਪਲਾ ਹੋ ਗਿਆ ਜਾਂ ਹੇਰਾਫੇਰੀ ਹੋ ਗਈ। ਉਹ ਹੇਰਾਫੇਰੀ ਦੀ ਸ਼ਿਕਾਇਤ ਗਈ ਸੀ ਇੱਕ ਹੋਨਵੀਰ ਸਿੰਘ ਰੰਧਾਵਾ, ਜਿਹੜੇ ਕੈਂਡੀਡੇਟ ਸੀਗੇ BC conservative party ਦੇ, ਸਰੀ ਗਿਲਫਰਡ ਤੋਂ ਹਾਰ ਗਏ ਸੀਗੇ ਉਹ, 22 ਵੋਟਾਂ ਦਾ ਸਿਰਫ ਫਰਕ ਸੀਗਾ। ਤੇ ਉਹਨਾਂ ਨੇ ਇਹ ਕਿਹਾ ਸੀ ਵੀ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਕੁਛ ਨਾ ਕੁਛ ਗੜਬੜ ਹੈਗੀ ਆ। ਉਹਦੇ ਤੋਂ ਬਾਅਦ ਉਹਨਾਂ ਨੇ ਫਿਰ ਇੱਥੇ ਤੇ ਕਾਨੂੰਨੀ ਕਾਰਵਾਈ ਕੀਤੀ, ਲੀਗਲ ਐਕਸ਼ਨ ਲਿਆ। ਜਦੋਂ ਉਹ ਹਾਰ ਗਏ ਸੀ ਉਹਦੇ ਤੋਂ ਬਾਅਦ ਬਹੁਤ ਥੋੜ੍ਹੇ ਫਰਕ ਦੇ ਨਾਲ ਉਹ ਹਾਰੇ ਸੀ। ਤੇ ਇਹਦੇ ਤੋਂ ਬਾਅਦ ਇਹਨਾਂ ਨੇ ਇੱਕ ਕੇਸ ਕੀਤਾ ਬ੍ਰਿਟਿਸ਼ ਕੋਲੰਬੀਆ ਦੀ ਸੁਪਰੀਮ ਕੋਰਟ ਦੇ ਵਿੱਚ, ਤੇ ਉਹਨਾਂ ਨੇ ਜਿਹੜੇ ਇਲੈਕਸ਼ਨ ਰਿਜ਼ਲਟ ਸੀਗੇ, ਜਿਹੜੇ ਨਤੀਜੇ ਆਏ ਸੀ, ਉਹਨਾਂ ਨੂੰ ਚੈਲੰਜ ਕੀਤਾ ਵੀ ਸਾਡੇ ਹਿਸਾਬ ਨਾਲ ਇਹ ਠੀਕ ਨਹੀਂ ਜਾਂ ਇਹਦੇ ਉੱਤੇ ਮੁੜ ਵਿਚਾਰ ਜਾਂ ਜੋ ਕੁਝ ਵੀ ਕੀਤਾ ਜਾਵੇ। ਕਥਿਤ ਤੌਰ ਤੇ ਉੱਤੇ ਤਿੰਨ ਜਿਹੜੇ ਗੱਲਾਂ ਸਾਹਮਣੇ ਆਈਆਂ ਸੀ। ਇੱਕ ਉਹਦੇ ਵਿੱਚ ਉਹ ਕਹਿੰਦੇ ਸੀ ਵੀ ਸਾਨੂੰ ਇਹ ਲੱਗਦਾ ਜਿਹੜੇ ਕੁਛ ਲੋਕ ਨੇ ਉਹ ਇਸ ਰਾਈਡਿੰਗ ਦੇ ਵਿੱਚ ਰਹਿੰਦੇ ਨਹੀਂ ਜਿਨ੍ਹਾਂ ਨੇ ਵੋਟ ਪਾਈ ਆ। ਪਾਰਟੀ ਦੇ ਆਗੂ ਜੌਨ ਰਸਟਡ ਨੇ ਵੀ ਆਪ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਕਿਹਾ ਸੀ ਵੀ ਜਿਹੜੇ ਲੋਕ ਵੋਟ ਪਾ ਗਏ ਉਹ ਇੱਥੇ ਰਹਿੰਦੇ ਨਹੀਂ, ਔਰ ਗਿਣਤੀ ਹਜ਼ਾਰਾਂ ਦੇ ਵਿੱਚ ਸੀਗੀ, ਵੀ ਇਹ ਪਤਾ ਕੀਤਾ ਜਾਵੇ ਵੀ ਉਹ ਕੌਣ ਸੀਗੇ।
ਦੂਜਾ ਇਹ ਸੀਗਾ ਕਿ ਕੁਝ ਲੋਕਾਂ ਨੇ ਇੱਕ ਤੋਂ ਵੱਧ ਵੋਟਾਂ ਪਾਤੀਆਂ। ਤੀਜਾ ਮੁੱਦਾ ਇਹਦੇ ਵਿੱਚ ਇਹ ਸੀਗਾ ਕਿ ਕੁਝ ਜਿਹੜੇ ਬਜ਼ੁਰਗ ਸੀਗੇ ਜਿਨ੍ਹਾਂ ਨੇ ਮੇਲ ਦੇ ਰਾਹੀਂ ਵੋਟ ਕੀਤੀ ਆ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਇਲੈਕਸ਼ਨ ਕੀ ਆ ਜਾਂ ਕਿਹਨੂੰ ਵੋਟ ਪਾਉਣੀ ਆ, ਵੀ ਸਿਰਫ ਉੱਥੋਂ 80 ਮੀਟਰ ਜਾਂ 100 ਮੀਟਰ ਦੀ ਦੂਰੀ ਦੇ ਉੱਤੇ ਸੀਗਾ ਉਹ ਆਪਣਾ ਪੋਲਿੰਗ ਸਟੇਸ਼ਨ ਤੇ ਉੱਥੇ ਜਾ ਕੇ ਵੋਟ ਪਾਈ ਜਾ ਸਕਦੀ ਸੀ। ਹੁਣ ਇਹ ਸਾਰੇ ਕੁਝ ਦੇ ਵਿੱਚ ਅੱਜ ਇਹ ਗੱਲ ਕਿਉਂ ਚਰਚਾ ਦੇ ਵਿੱਚ ਆਈ? ਅੱਜ ਇਸ ਕਰਕੇ ਆਈ ਆ ਕਿ ਜਿਹੜੇ ਹੋਨਵੀਰ ਸਿੰਘ ਰੰਧਾਵਾ ਨੇ, ਉਹਨਾਂ ਨੇ ਆਪਣਾ ਕੋਰਟ ਚੈਲੰਜ ਵਿਦਡਰਾ ਕਰ ਲਿਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਉਹ ਹੁਣ ਕੋਰਟ ਨੂੰ ਕਹਿ ਨਹੀਂ ਰਹੇ ਕਿ ਜਿਹੜੇ ਇਲੈਕਸ਼ਨ ਰਿਜ਼ਲਟ ਨੇ ਉਹਨੂੰ ਓਵਰਟਰਨ ਕੀਤਾ ਜਾਵੇ ਜਾਂ ਇਹ ਗਲਤ ਨੇ ਜਾਂ ਇਹਨੂੰ ਬਦਲਿਆ ਜਾਵੇ। ਉਹਨਾਂ ਨੇ ਮੰਨ ਲਿਆ ਕਿ ਜਿੱਦਾਂ ਹੈਗਾ ਉਹ ਠੀਕ ਹੈ ਵੀ ਮੈਂ ਆਪਣਾ ਕੇਸ ਵਾਪਸ ਲੈਣਾ। ਹੁਣ ਉਹਨਾਂ ਨੇ ਕੇਸ ਵਾਪਸ ਕਿਉਂ ਲਿਆ? ਉਹਦੇ ਵਿੱਚ ਜਿਹੜੀ ਗੱਲ ਪਤਾ ਲੱਗ ਰਹੀ ਹੈ, ਉਹਨਾਂ ਦੀ ਟੀਮ ਉਹ ਕਹਿੰਦੇ ਵੀ ਸਾਨੂੰ ਬਹੁਤ ਕੁਝ ਇਹਦੇ ਵਿੱਚੋਂ ਮਿਲ ਗਿਆ ਕਿ ਅਸੀਂ ਆਲਰੇਡੀ ਉਹ ਅਚੀਵ ਕਰ ਲਿਆ ਜਿਹੜਾ ਬਹੁਤ ਮਹੱਤਵਪੂਰਨ ਸੀਗਾ, ਕਿਉਂਕਿ ਇਲੈਕਸ਼ਨ BC ਨੇ ਇਹ ਗੱਲ ਮੰਨ ਲਈ ਆ ਕਿ ਕੁਝ ਪ੍ਰਸ਼ਾਸਨਿਕ ਗਲਤੀਆਂ ਹੋਈਆਂ, ਭਾਵੇਂ ਕਿ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਇਹਨਾਂ ਪ੍ਰਸ਼ਾਸਨਿਕ ਗਲਤੀਆਂ ਦੇ ਕਾਰਨ ਵੋਟਾਂ ਦੇ ਨਤੀਜੇ ਦੇ ਉੱਤੇ ਕੋਈ ਅਸਰ ਨਹੀਂ ਪਿਆ। ਇਲੈਕਸ਼ਨ BC ਨੇ ਅਸਲ 'ਚ ਕਿਹਾ ਕੀ ਸੀ? ਉਹ ਕਹਿੰਦੇ ਸੀ ਸਾਡੇ ਕੋਲੇ ਇਸ ਗੱਲ ਦਾ ਕੋਈ ਸਬੂਤ ਨਹੀਂ ਆ, ਕੋਈ ਐਵੀਡੈਂਸ ਨਹੀਂ ਆ ਕਿ ਇਲੈਕਸ਼ਨ ਐਕਟ ਨੂੰ ਵਾਇਲੇਟ ਕੀਤਾ ਗਿਆ। ਦੂਜਾ ਉਹਨਾਂ ਨੇ ਗੱਲ ਜਿਹੜੀ ਠੋਕ ਕੇ ਕਹੀ ਵੀ ਇਲੈਕਸ਼ਨ ਰਿਜ਼ਲਟ ਵੈਲਿਡ ਨੇ, ਜੇ ਅਸੀਂ ਇਹਨਾਂ ਨੂੰ ਗੈਰੀ ਬੈਗ ਨੂੰ ਜਿਤਾ ਰਹੇ ਹਾਂ ਤਾਂ ਉਹ ਜਿੱਤੇ ਨੇ। ਤੀਜਾ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਕੋਈ ਵੀ ਗਲਤੀ ਸੀਗੀ, ਜੇ ਕੋਈ ਐਰਰ ਸੀਗਾ ਤਾਂ ਬਹੁਤ ਛੋਟਾ ਸੀ, ਇਹਦੇ ਨਾਲ ਜੇ ਉਹ ਗਲਤੀ ਨਾ ਵੀ ਹੁੰਦੀ ਤਾਂ ਜਿੱਤਣਾ ਉਹਨਾਂ ਨੇ ਹੀ ਸੀ, ਤੁਸੀਂ ਨਹੀਂ ਸੀ। ਹੁਣ ਉਹਨਾਂ ਨੇ ਆਪਣਾ ਕੇਸ ਕੰਟੀਨਿਊ ਕਰ ਸਕਦੇ ਸੀ ਜਿਹੜੇ ਇਹ ਹੋਨਵੀਰ ਸਿੰਘ ਰੰਧਾਵਾ ਨੇ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੀਨੀਅਰ ਸੀਗੇ ਉਸ ਕੇਅਰ ਹੋਮ ਦੇ ਵਿੱਚ, ਉਸ ਕੇਅਰ ਹੋਮ ਦੀਆਂ 21 ਵੋਟਾਂ ਸੀ ਬਜ਼ੁਰਗਾਂ ਦੀਆਂ ਜਿਨ੍ਹਾਂ ਨੇ ਮਤਲਬ ਉਹ ਪਾਈਆਂ ਗਈਆਂ। ਉਹਨਾਂ ਨੇ ਇਹ ਕਿਹਾ ਵੀ ਉਹ ਕੇਅਰ ਹੋਮ ਦੇ ਵਿੱਚ ਜਿਹੜੇ ਬਜ਼ੁਰਗ ਸੀਗੇ ਉਹ ਸਟ੍ਰੈਸ ਦੇ ਵਿੱਚ ਜਾਂ ਉਹਨਾਂ ਨੂੰ ਕਿਸੇ ਮਾਨਸਿਕ ਪਰੇਸ਼ਾਨੀ ਦਾ ਜਿਹੜਾ ਉਹ ਹੋ ਸਕਦਾ ਆ ਕਿ ਉਹ ਨਹੀਂ ਸੀ ਚਾਹੁੰਦੇ ਵੀ ਇਹਨਾਂ ਨੂੰ ਜਿਹੜਾ ਹੋਰ ਇਹਨਾਂ ਦੇ ਉੱਤੇ ਕੋਈ ਮਾਨਸਿਕ ਬੋਝ ਪਾਇਆ ਜਾਵੇ ਵੀ ਕੋਰਟ ਦੇ ਵਿੱਚ ਇਹਨਾਂ ਦੀਆਂ ਗਵਾਹੀਆਂ ਹੋਣ ਉੱਥੇ, ਅਸੀਂ ਨਹੀਂ ਸੀ ਚਾਹੁੰਦੇ, ਇਸ ਕਰਕੇ ਅਸੀਂ ਇਹ ਕੇਸ ਜਿਹੜਾ ਵਾਪਸ ਲੈ ਲਿਆ ਆ। ਹੁਣ ਹੋਊਗਾ ਕੀ ਇਸ ਕੰਪਲੇਂਟ ਦੇ ਨਾਲ? ਇਲੈਕਸ਼ਨ BC ਕੀ ਕੀਤਾ ਉਹਨਾਂ ਨੇ, ਇਹਨੂੰ ਪੌਜ਼ ਕਰ ਦਿੱਤਾ ਰਿਵਿਊ ਨੂੰ, ਜਦੋਂ ਕਿ ਕੋਰਟ ਕੇਸ ਜਿਹੜਾ ਉਹ ਐਕਟਿਵ ਆ, ਤੇ ਹੁਣ ਇਹ ਜਿਹੜਾ ਕੇਸ ਆ ਵਿਦਡਰਾ ਕਰ ਦਿੱਤਾ। ਇਲੈਕਸ਼ਨ BC ਇਹ ਕਹਿੰਦੇ ਆ ਕਿ ਇਹ ਡਿਸਾਈਡ ਕਰਨਗੇ ਕਿ ਅਗਲਾ ਸਟੈਪ ਜਿਹੜਾ ਇਹਨਾਂ ਦੀ ਇਸ ਕੰਪਲੇਂਟ ਦੇ ਬਾਰੇ ਕੀ ਹੋਣਾ ਆ। ਸੋ ਹੁਣ ਜਿਹੜੇ ਇਹਦੇ ਵਿੱਚ ਮੰਗ ਕੀ ਕੀਤੀ ਸੀ ਇਹਨਾਂ ਨੇ ਇਲੈਕਸ਼ਨ BC ਤੋਂ? ਇਹ ਚਾਹੁੰਦੇ ਸੀ ਇਲੈਕਸ਼ਨ BC ਨੂੰ ਕਿ ਰਿਵਿਊ ਕੀਤੀ ਜਾਵੇ ਇਹ ਕੰਪਲੇਂਟ ਤੇ ਜਿਹੜੀਆਂ ਕੁਝ ਹੋਰ ਤਬਦੀਲੀਆਂ ਉਹਦੇ ਵਿੱਚ ਹੋਣ। ਸੋ ਹੁਣ ਜਿਹੜਾ ਉਹ ਕਹਿੰਦੇ ਵੀ 2 ਲੱਖ ਦੇ ਕਰੀਬ ਡਾਲਰ ਇਹ ਸਾਰੇ ਲੀਗਲ ਪ੍ਰੋਸੈਸ ਦੇ ਉੱਤੇ ਲੱਗ ਚੁੱਕਾ ਹੈ। ਸੋ ਪਿਛਲੇ ਸਾਲ ਇਹ ਰੌਲਾ ਬਹੁਤ ਪਿਆ ਸੀ ਪਰ ਉਸ ਮਾਮਲੇ ਦੇ ਵਿੱਚ ਜਿਹੜੀ ਹੁਣ ਗੱਲਬਾਤ ਸਾਹਮਣੇ ਹੈ ਔਰ ਇਹਦੇ 'ਚ ਹੁਣ ਦੂਜਾ ਪੱਖ ਐਨਡੀਪੀ ਦਾ ਆ। ਐਨਡੀਪੀ ਇਹ ਕਹਿ ਰਹੀ ਹੈ, ਬੀਸੀ ਐਨਡੀਪੀ ਇਸ ਵੇਲੇ ਉਹ ਕ੍ਰਿਟਿਸਾਈਜ਼ ਕਰ ਰਹੀ ਹੈ ਇਹਨਾਂ ਨੂੰ, ਹੋਨਵੀਰ ਸਿੰਘ ਰੰਧਾਵਾ ਨੂੰ, ਤੇ ਉਹ ਕਹਿੰਦੇ ਆ ਕਿ ਜਿਹੜਾ ਕਿਉਂਕਿ ਕੋਰਟ ਚੈਲੰਜ ਇਹਦੇ ਨਾਲ ਨੁਕਸਾਨ ਬਹੁਤ ਹੋਇਆ ਤੇ ਕੋਰਟ ਦੇ ਰਿਸੋਰਸਸ ਵੇਸਟ ਹੋਏ ਆ, ਤੇ ਉਹ ਚਾਹੁੰਦੇ, ਉਹ ਕਹਿੰਦੇ ਜਿਹੜੇ ਉਹ ਬਜ਼ੁਰਗ ਸੀਗੇ ਉਹਨਾਂ ਨੂੰ ਹਾਰਮ ਹੋਇਆ ਜਾਂ ਇਹਨਾਂ ਨੇ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਜਿਹੜਾ ਯਕੀਨ ਸੀ ਉਹਦੇ ਤੇ ਸੱਟ ਮਾਰੀ ਆ, ਅਦਾਲਤ ਦਾ ਜਿਹੜਾ ਟਾਈਮ ਆ ਉਹ ਖਰਾਬ ਕੀਤਾ ਆ, ਵੀ ਇਸ ਕਰਕੇ ਹੁਣ ਇਹ ਮਾਫੀ ਮੰਗਣ। ਦੇਖੋ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੁੰਦਾ ਆ ਤੇ ਕੀ ਨਹੀਂ ਹੁੰਦਾ, ਪਰ ਕੰਸਰਨ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਸੀਗਾ ਤੇ ਹੁਣ ਦੇਖਣਾ ਪਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਕਿਹੜਾ ਸਟੈਪ ਉਹ ਲੈਂਦੇ ਆ। ਅਗਲੀ ਗੱਲਬਾਤ ਫਲੱਡਸ ਬਾਰੇ ਆ। ਐਬਸਫੋਰਡ ਦੇ ਵਿੱਚ ਹੜ੍ਹ ਆ ਗਏ, 3-4 ਸਾਲ ਪਹਿਲਾਂ ਵੀ ਆਏ ਸੀ ਔਰ ਆਉਂਦੇ ਹੀ ਰਹਿੰਦੇ ਆ। ਸਰਕਾਰ ਬਹੁਤ ਕੁਝ ਕਰਦੀ ਆ, ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਆ ਕਿ ਸਰਕਾਰ ਨੇ ਜਿਹੜਾ ਉੱਥੇ ਉਹ ਵਾਟਰ ਪੰਪ ਲਾ ਦਿੱਤਾ ਤੇ ਕਿੰਨੇ ਮਿਲੀਅਨ ਤੇ ਕਿੰਨੇ ਬਿਲੀਅਨ ਡਾਲਰ ਸਰਕਾਰ ਉੱਥੇ ਖਰਚਦੀ ਹੈ, ਪਰ ਗੱਲ ਬਣਦੀ ਨਹੀਂ, ਹੜ੍ਹ ਫੇਰ ਆਉਂਦੇ ਆ, ਲੋਕਾਂ ਦੀ ਫੇਰ ਤਬਾਹੀ ਹੁੰਦੀ ਆ ਤੇ ਇਹ ਬਾਰ-ਬਾਰ ਉਹੀ ਚੀਜ਼ ਜਿਹੜੀ ਆ ਉਹ ਹੋ ਰਹੀ ਆ। ਹੁਣ ਐਬਸਫੋਰਡ ਦੇ ਵਿੱਚ ਜਿਹੜੇ ਆਪਾਂ ਤੁਹਾਡੇ ਨਾਲ ਲਗਾਤਾਰ ਖਬਰਾਂ ਸਾਂਝੀਆਂ ਕੀਤੀਆਂ, ਉੱਥੋਂ ਦੇ ਜਿਹੜੇ ਇੰਡੀਜੀਨੀਅਸ ਲੀਡਰਸ ਨੇ ਜਾਂ ਉੱਥੋਂ ਦੇ ਜਿਹੜੇ ਇਹ ਹੜ੍ਹ ਕਿੱਦਾਂ ਆਉਂਦੇ, ਕਿੱਦਾਂ ਰੁਕਦੇ, ਇਹਦਾ ਹਿਸਾਬ ਕਿਤਾਬ ਰੱਖਣ ਵਾਲੇ ਜਿਹੜੇ ਵਿਗਿਆਨੀ ਨੇ, ਰਿਸਰਚਰਸ ਨੇ, ਖੋਜਾਰਥੀ ਨੇ ਜਿਹੜੇ, ਉਹ ਅਸਲ ਦੇ ਵਿੱਚ ਹੁਣ ਇਹ ਕਹਿ ਰਹੇ ਆ ਕਿ ਉੱਥੇ ਇੱਕ ਐਂਸ਼ੀਅੰਟ ਸੋਮਸ ਲੇਕ ਆ ਜਿਹੜੀ, ਇਹਨੂੰ ਰੀਸਟੋਰ ਕਰੋ, ਇਹਦੇ ਨਾਲ ਜਿਹੜੀ ਫਲੱਡਿੰਗ ਆ ਉਹ ਘਟ ਸਕਦੀ ਆ ਇਸ ਖੇਤਰ ਦੇ ਵਿੱਚ। ਤਕਨੀਕੀ ਉੱਥੇ ਕੋਈ ਗੱਲਾਂ ਨੇ ਵਾਤਾਵਰਨ ਦੀਆਂ ਜਿਹੜੇ ਉਹ ਮਾਹਰ ਸਮਝਦੇ ਆ ਜਾਂ ਇੰਡੀਜੀਨੀਅਸ ਲੀਡਰ ਸਮਝਦੇ ਆ। ਫਾਰਮੂਲਾ ਬੜਾ ਸਿੱਧਾ ਆ, ਜਿਹੜਾ ਪੁਰਾਣਾ ਹੀ ਆ। ਉਹ ਫਾਰਮੂਲਾ ਇਹ ਆ ਕਿ ਤੁਸੀਂ ਜਿੰਨੀ ਕੁਦਰਤ ਦੇ ਨਾਲ ਛੇੜਛਾੜ ਕਰੋਗੇ, ਕੁਦਰਤ ਓਨਾ ਤੁਹਾਡਾ ਨੁਕਸਾਨ ਉਲਟਾ ਆ ਕੇ ਕਰਦੀ ਹੈ ਤੇ ਇਸ ਕੇਸ ਦੇ ਵਿੱਚ ਵੀ ਇਹੀ ਹੋ ਰਿਹਾ ਹੈ। ਐਬਸਫੋਰਡ ਇੱਕ ਟ੍ਰੈਡੀਸ਼ਨਲ ਟੈਰੀਟਰੀ ਆ ਜਿਹੜੀ ਸੈਮਥ ਫਸਟ ਨੇਸ਼ਨ ਦੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਹ ਫਰੇਜ਼ਰ ਵੈਲੀ ਦੇ ਵਿੱਚ। ਹੁਣ ਇਹ ਕੰਸਰਨ ਕਿਉਂ ਬਣਦਾ? 21 ਦੇ ਵਿੱਚ ਹੜ੍ਹ ਆਏ ਸੀ ਪਹਿਲਾਂ, ਲਗਭਗ 450 ਮਿਲੀਅਨ ਜਿਹੜਾ ਸੀਗਾ ਉਹਦਾ ਇਨਸ਼ੋਰਡ ਡੈਮੇਜ ਹੋਇਆ ਸੀ BC ਦੇ ਵਿੱਚ। ਫਾਰਮ ਕਿੰਨੇ ਤਬਾਹ ਹੋਏ ਸੀ, ਸੜਕਾਂ ਕਿੰਨੀਆਂ ਤਬਾਹ ਹੋਈਆਂ ਸੀ, ਘਰ ਕਿੰਨੇ ਬਰਬਾਦ ਹੋ ਗਏ ਸੀ। ਹੁਣ ਜਿਹੜੇ ਔਰ ਦਸੰਬਰ ਦੇ ਵਿੱਚ ਫਿਰ ਆ ਇਸ ਸਾਲ ਦੇ ਵਿੱਚ ਹੜ੍ਹ ਫੇਰ ਆ ਗਿਆ। ਜਿਹੜੀ ਸੋਮਸ ਲੇਕ ਆ, 1920 ਤੋਂ ਪਹਿਲਾਂ ਜਿਹੜੀ ਸੋਮਸ ਪੈਰੇਰ ਸੀਗੀ ਆ, ਇਹ ਬਹੁਤ ਵੱਡੀ ਜਿਹੜੀ ਉਹਨੂੰ ਉਹ ਲੇਕ ਸੀਗੀ ਇੱਥੇ, ਤੇ ਜਿਹੜੇ ਉੱਥੇ ਜਿਹੜੇ 3600 ਤੋਂ ਲੈ ਕੇ 10,000 ਹੈਕਟੇਅਰ ਦੇ ਸਾਈਜ਼ ਦੇ ਵਿੱਚ ਕਹਿ ਲਓ ਇਹ ਜਿਹੜੇ ਉੱਥੇ ਸੀਗੇ। ਹੁਣ ਉਹ ਸਾਰੇ ਕੁਛ ਦੇ ਵਿੱਚ ਇਹ ਲੇਕ ਗਈ ਕਿੱਥੇ? ਇਹ ਲੇਕ ਡਰੇਨ ਹੋ ਗਈ ਕਿਉਂਕਿ ਜ਼ਿਆਦਾ ਫਾਰਮਲੈਂਡ ਮਤਲਬ ਮੋਟਾ ਫਾਰਮੂਲਾ, ਜਿੱਦਾਂ ਦਰਿਆਵਾਂ ਨੂੰ ਜਿਹੜਾ ਹੌਲੀ ਹੌਲੀ ਉਹਨਾਂ ਦੇ ਵਿੱਚ ਫਸਲ ਬੀਜਣੀ ਸ਼ੁਰੂ ਕਰ ਦਿੰਦੇ ਆ, ਉਸੇ ਤਰੀਕੇ ਦੇ ਨਾਲ ਇਹ ਲੇਕ ਸੀਗੀ, ਦਰਿਆ ਨਹੀਂ ਸੀ, ਡਰੇਨ ਹੋ ਗਈ। ਉਹਦੇ ਤੋਂ ਬਾਅਦ ਇੱਥੇ ਫਾਰਮਲੈਂਡ ਬਣ ਗਈ ਤੇ ਖੇਤੀ ਹੋਣ ਲੱਗ ਪਈ। ਇਹ ਉਹਦੇ ਨਾਲ ਉਹ ਜਿਹੜਾ ਈਕੋਸਿਸਟਮ ਸੀ ਸਾਰਾ ਬਦਲ ਗਿਆ। ਜਦੋਂ ਈਕੋਸਿਸਟਮ ਬਦਲਿਆ, ਹੜ੍ਹਾਂ ਦਾ ਖਤਰਾ ਵੱਧ ਗਿਆ। ਜਿਹੜੇ ਉਹ ਲੋਕ ਸੀਗੇ ਉਹ ਉੱਥੋਂ ਚਲੇ ਗਏ ਤੇ ਉੱਥੇ ਫੂਡ ਰਿਸੋਰਸਸ ਸੀਗੇ ਉਹਨਾਂ ਦਾ, ਇੰਡੀਜੀਨੀਅਸ ਕਮਿਊਨਿਟੀਜ਼ ਦਾ, ਉਹ ਡਿਸਪਲੇਸ ਹੋ ਗਏ ਉੱਥੋਂ। ਹੁਣ ਜਿਹੜਾ ਇਹ ਸਾਰਾ ਕੁਝ ਸੀ, ਇਹਦੇ ਨਾਲ ਸਾਰਾ ਕੁਝ ਜਿਹੜਾ ਉੱਥੋਂ ਗੜਬੜ ਹੋ ਗਿਆ, ਕੁਦਰਤ ਦੇ ਵਿੱਚ ਮਤਲਬ ਇੰਬੈਲੈਂਸ ਹੋ ਗਿਆ, ਉਹਦਾ ਸੰਤੁਲਨ ਵਿਗੜ ਗਿਆ। ਹੁਣ ਇਹ ਕਿਹਾ ਜਾ ਰਿਹਾ ਕਿ ਜੇ ਸਮੱਸਿਆ ਹੱਲ ਕਰਨੀ ਆ, ਉਸ ਲੇਕ ਨੂੰ ਰੀਸਟੋਰ ਕਰੋ। ਮਰੀ ਨੈਡ ਨੇ, ਇਹਨਾਂ ਦੇ ਜਿਹੜੇ ਸਮਿਥ ਲੀਡਰ ਨੇ, ਇਹ ਲੀਡਰ ਇੰਡੀਜੀਨੀਅਸ ਨੇ, ਦੂਜਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰੋਫੈਸਰ ਨੇ ਟਾਰਾ ਮਾਰਟਨ, ਉਹ ਦੋਵੇਂ ਇਸ ਗੱਲ ਦੀ ਸਪੋਰਟ ਕਰ ਰਹੇ ਆ ਵੀ ਜਿਹੜੇ ਇਹ ਲੇਕ ਰੈਸਟੋਰੇਸ਼ਨ ਦੀ ਸਟੱਡੀ ਕਰ ਰਹੇ ਆ, ਉਹ ਕਹਿੰਦੇ ਵੀ ਇਹ ਕਲਾਈਮੇਟ ਦਾ ਸੋਲੂਸ਼ਨ ਹੋ ਸਕਦਾ ਆ। ਹੁਣ ਖੋਜ ਇਹ ਕਹਿੰਦੀ ਆ, ਇੱਕ 2024 ਦੀ ਸਟੱਡੀ, ਕਿ ਇਸ ਲੇਕ ਨੂੰ ਰੀਸਟੋਰ ਕਰਨ ਦੇ ਲਈ ਇੱਕ ਦੁਬਾਰਾ ਲੋਕਾਂ ਨੂੰ ਰੀਲੋਕੇਟ ਕਰਨਾ ਪਊਗਾ, ਪ੍ਰਾਪਰਟੀ ਬਾਏ ਆਊਟ ਕਰਨੇ ਪੈਣਗੇ ਤੇ ਇਹਦੀ 1 ਬਿਲੀਅਨ ਡਾਲਰ ਕੀਮਤ ਹੋਊਗੀ। ਪਰ ਜਿਹੜਾ ਵੱਡੀਆਂ ਡਾਈਕਸ ਬਣਾਉਣੀਆਂ ਜਾਂ ਪੰਪ ਸਟੇਸ਼ਨ ਬਣਾਉਣੇ, ਉਹ ਸਾਰਾ ਕੁਝ ਜੇ ਦੂਜਾ ਪਾਸਾ ਕਰਾਉਂਦਾ ਤੇ ਉਹਦੀ ਕੀਮਤ 2.4 ਬਿਲੀਅਨ ਡਾਲਰ ਇਹਨਾਂ ਨੇ ਨਾਲ ਦੱਸੀ ਆ। ਹੁਣ ਆਈਡੀਆ ਕੰਟਰੋਵਰਸ਼ੀਅਲ ਆ ਇਹ। ਰੌਲਾ ਇਹਦੇ ਉੱਤੇ ਇਹ ਪੈ ਰਿਹਾ ਕਿ ਜਿਹੜੇ ਕਿਉਂਕਿ ਫਾਰਮਲੈਂਡ ਆ, ਉੱਥੇ ਫੇਰ ਉਹ ਆ ਰਿਹਾ ਐਗਰੀਕਲਚਰ ਤੇ ਜਿਹੜਾ ਲੋਕਾਂ ਦਾ ਜੀਵਨ ਆ ਸਾਰਾ ਕੁਝ ਉਹਦੇ ਉੱਤੇ ਅਸਰ ਪਊਗਾ। ਸੋ ਦੇਖੋ ਸਰਕਾਰ ਹੁਣ ਇਹਦੇ ਉੱਤੇ ਕੀ ਕਰਦੀ ਹੈ। ਸਿਟੀ ਆਫ ਐਬਸਫੋਰਡ ਜਿਹੜੇ ਆ ਉਹ ਪ੍ਰੈਫਰ ਕਰ ਰਹੇ ਆ ਕਿ ਜਿਹੜੇ ਰਵਾਇਤੀ ਸਾਡੇ ਹੜ੍ਹਾਂ ਤੋਂ ਬਚਣ ਦੇ ਤਰੀਕੇ ਨੇ, ਕੋਈ ਪੰਪ ਲੱਗ ਗਏ ਜਾਂ ਕਿਤੇ ਡਾਈਕਸ ਹੋ ਗਈਆਂ, ਜਾਂ ਇਹਨਾਂ ਨੇ 1.6 ਬਿਲੀਅਨ ਦੀ ਜਿਹੜੀ ਫੈਡਰਲ ਫੰਡਿੰਗ ਦੀ ਰਿਕੁਐਸਟ ਕੀਤੀ ਆ ਵੀ ਇਹ ਫਲੱਡ ਪ੍ਰੋਟੈਕਸ਼ਨ ਦੇ ਲਈ, ਉਹ ਉਹਦੇ ਪਾਸੇ ਜ਼ਿਆਦਾ ਧਿਆਨ ਦੇ ਰਹੇ ਆ। ਪਰ ਵੱਡਾ ਅਸਲ ਦੇ ਵਿੱਚ ਮੈਸੇਜ ਇਹੀ ਆ ਲਾ ਪਾ ਕੇ ਕਿ ਜਿੰਨਾ ਚਿਰ ਤੁਸੀਂ ਉਸ ਕੁਦਰਤ ਦੇ ਸੰਤੁਲਨ ਨੂੰ ਬਰਕਰਾਰ ਨਹੀਂ ਰੱਖਦੇ, ਓਨਾ ਚਿਰ ਇਦਾਂ ਦੇ ਨੁਕਸਾਨ ਹੁੰਦੇ ਰਹਿਣਗੇ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਹੈ ਤੇ ਇਹ ਇਮੀਗ੍ਰੇਸ਼ਨ ਦੀ ਸਖਤੀ ਕਈ ਵਾਰੀ ਅਮਰੀਕਾ ਦੀ ਸਖਤੀ ਵਰਗੀ ਲੱਗਦੀ ਆ। ਲਿਬਰਲ ਪਾਰਟੀ ਆਫ ਕੈਨੇਡਾ ਦੀ ਸਰਕਾਰ ਆ ਇਸ ਵੇਲੇ, ਇਹਨਾਂ ਨੇ ਇੱਕ ਨਵਾਂ ਇਮੀਗ੍ਰੇਸ਼ਨ ਕਾਨੂੰਨ ਪਾਸ ਕੀਤਾ ਜਿਹਨੂੰ ਬਿੱਲ C12 ਕਹਿੰਦੇ ਆ। ਬਿੱਲ C12 ਦਾ ਮਤਲਬ ਆ ਇਹਨੂੰ ਇਹ ਕਹਿੰਦੇ ਆ ਕਿ Strengthening Canada's Immigration System and Borders Act। ਉਹਦੇ ਵਿੱਚੋਂ ਕੀ ਆ ਕਿ ਇਹ ਲਾ ਹਜੇ ਮਤਲਬ ਕਾਨੂੰਨ ਬਣਿਆ ਨਹੀਂ ਇਹ। ਇਹ ਬਿੱਲ ਜਿਹੜਾ ਹਾਲਾਂਕਿ ਹਾਊਸ ਆਫ ਕਾਮਨਸ ਦੇ ਵਿੱਚੋਂ ਪਾਸ ਹੋ ਗਿਆ ਤੇ ਇਹਦਾ ਰਿਵਿਊ ਹੋਣਾ ਸੈਨੇਟ ਦੇ ਵਿੱਚ, ਕੈਨੇਡਾ ਦੀ ਸੈਨੇਟ ਦੇ ਵਿੱਚ ਆਉਣ ਵਾਲੇ ਸਾਲ ਦੇ ਦੂਜੇ ਮਹੀਨੇ ਫਰਵਰੀ ਦੇ ਵਿੱਚ, ਤੇ ਜੇ ਫਰਵਰੀ ਦੇ ਵਿੱਚ ਇਹ ਅਪਰੂਵ ਹੋ ਗਿਆ ਫਿਰ ਇਹ ਕਾਨੂੰਨ ਬਣ ਜਾਣਾ ਹੈ। ਅਸਲ ਦੇ ਵਿੱਚ ਇਸ ਬਿੱਲ C12 ਦਾ ਗੋਲ ਇਹ ਆ, ਸਰਕਾਰ ਇਹ ਕਹਿੰਦੀ ਆ ਕਿ ਇਸ ਬਿੱਲ ਦੇ ਨਾਲ ਅਸੀਂ ਬਾਰਡਰ ਸਿਕਿਉਰਿਟੀ ਟਾਈਟ ਕਰਨਾ ਚਾਹੁੰਦੇ ਆ, ਦੂਜਾ ਜਿਹੜੀ ਕੋਈ ਵੀ ਕਿਸੇ ਦਾ ਕਿਸਮ ਦਾ ਡਿਲੇ ਆ ਉਹਨੂੰ ਘਟਾਉਣਾ ਚਾਹੁੰਦੇ ਆ, ਤੀਜਾ ਉਹ ਕਹਿੰਦੇ ਜਿਹੜੀ ਡਿਪੋਰਟ ਕਰਨਾ ਲੋਕਾਂ ਨੂੰ ਉਹਨੂੰ ਅਸੀਂ ਪ੍ਰੋਸੈਸ ਨੂੰ ਤੇਜ਼ ਕਰਨਾ ਚਾਹੁੰਦੇ ਹਾਂ। ਜਿਹੜੇ ਕ੍ਰਿਟਿਕ ਨੇ ਉਹ ਇਹ ਕਹਿ ਰਹੇ ਨੇ ਕਿ ਇਹਦੇ ਨਾਲ ਅਸਲ ਦੇ ਵਿੱਚ ਅਸਾਈਲਮ ਔਖੀ ਹੋ ਜੂਗੀ। ਅਮਰੀਕਾ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ। ਡੋਨਲਡ ਟਰੰਪ ਕੀ ਕਰ ਰਿਹਾ ਇਸ ਵੇਲੇ? ਸਾਰੇ ਪ੍ਰੋਸੈਸ ਤੇਜ਼ ਕਰ ਰਿਹਾ ਵੀ ਡਿਪੋਰਟ ਕੀਤਾ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਕਿੰਨੇ ਮਿਲੀਅਨਸ ਲੋਕਾਂ ਨੂੰ ਕਹਿੰਦੇ ਅਸੀਂ ਡਿਪੋਰਟ ਕਰਨਾ, ਜਹਾਜ਼ ਵੀ ਆਪਣੇ ਖਰੀਦ ਲਏ ਵੀ ਜਿਨ੍ਹਾਂ ਦੇ ਵਿੱਚ ਡਿਪੋਰਟ ਕਰਨਾ, ਵੇਅਰ ਹਾਊਸਾਂ ਦੀਆਂ ਉਹ ਡਿਟੈਂਸ਼ਨ ਸੈਂਟਰ ਬਣਾ ਰਹੇ ਆ। ਬੇਸਿਕਲੀ ਕਾਨੂੰਨੀ ਤੌਰ ਤੇ ਪ੍ਰੋਸੈਸ ਨੂੰ ਤੇਜ਼ ਕਰ ਰਹੇ। ਉਹ ਇਸੇ ਚੀਜ਼ ਨੂੰ ਵੀ ਉਹਦੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਕਿ ਕੈਨੇਡਾ ਵੀ ਲਗਭਗ ਹੁਣ ਉਸੇ ਨੀਤੀ ਦੇ ਉੱਤੇ ਆ, ਔਰ ਜਿਹੜੀ ਰਿਫਿਊਜੀਆਂ ਦੇ ਉੱਤੇ ਵੱਡਾ ਅਸਰ ਪਊਗਾ। ਜੇ ਕੋਈ ਬੰਦਾ ਅਸਾਈਲਮ ਦੇ ਲਈ ਸਾਲ ਤੋਂ ਬਾਅਦ ਅਪਲਾਈ ਕਰਦਾ ਕੈਨੇਡਾ ਵਿੱਚ ਪਹੁੰਚਣ ਤੋਂ ਬਾਅਦ, ਤਾਂ ਉਹਦਾ ਕੇਸ ਜਿਹੜਾ ਅੱਗੇ ਨਹੀਂ ਜਾਣਾ ਇਮੀਗ੍ਰੇਸ਼ਨ ਰਿਫਿਊਜੀ ਬੋਰਡ ਦੇ ਕੋਲ। ਸੋ ਇਹ ਵੱਡੀ ਤਬਦੀਲੀ ਆ ਉਹਦੇ ਵਿੱਚ। ਉਹਨੂੰ ਰਿਵਿਊ ਕਰੂਗਾ ਇੱਕ ਇਮੀਗ੍ਰੇਸ਼ਨ ਆਫੀਸਰ, ਤੇ ਜਿਹੜਾ ਇੱਕ ਇਮੀਗ੍ਰੇਸ਼ਨ ਆਫੀਸਰ ਜਦੋਂ ਉਹਨੂੰ ਰਿਵਿਊ ਕਰੂਗਾ ਤੇ ਉਹਦੇ 'ਚ ਕਹਿੰਦੇ ਉਹਦੇ ਚਾਂਸਸ ਬਹੁਤ ਘੱਟ ਆ। ਪ੍ਰੋਬਲਮ ਕਿੱਥੇ ਆ? ਜਿਹੜੇ ਲੀਗਲ ਐਕਸਪਰਟ ਇਸ ਵੇਲੇ ਕਹਿ ਰਹੇ ਆ ਕਿ ਜਦੋਂ ਸਿੰਗਲ ਆਫੀਸਰ ਰਿਵਿਊ ਹੋਊਗਾ ਉਹਦੇ ਵਿੱਚ ਬਹੁਤੀ ਰਿਜੈਕਸ਼ਨ ਹੀ ਹੋਣੀ ਆ, ਕਲੇਮ ਰਿਜੈਕਟ ਹੋ ਜਾਣੇ ਆ। ਜਿਹੜੇ ਰਿਫਿਊਜੀ ਨੇ ਉਹਨਾਂ ਦੀ ਗੱਲ ਪੂਰੀ ਸੁਣੀ ਨਹੀਂ ਜਾਣੀ। ਇੱਕ ਇਹ ਕਹਿੰਦੇ ਆ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਜਲਦੀ ਜਲਦੀ ਡਿਪੋਰਟ ਕੀਤਾ ਜਾਊਗਾ ਤੇ ਉਹ ਕੁਦਰਤੀ ਉਹਨਾਂ ਨੂੰ ਖਤਰਾ ਆ, ਖਤਰੇ 'ਚੋਂ ਤੋਂ ਨਿਕਲ ਕੇ ਆਏ ਆ, ਤੇ ਇੱਥੇ ਜੇ ਉਹਨਾਂ ਨੂੰ ਇੱਕਦਮ ਡਿਪੋਰਟ ਕਰ ਦਿੱਤਾ ਤੇ ਉਹ ਫੇਰ ਉਸੇ ਖਤਰੇ ਦੇ ਵਿੱਚ ਚਲੇ ਜਾਣਗੇ। ਜਿਹੜੇ 40 ਦੇ ਕਰੀਬ ਜਿਹੜੇ ਵਕੀਲ ਨੇ ਉਹਨਾਂ ਨੇ ਇਸ ਗੱਲ ਦੀ ਚੇਤਾਵਨੀ ਦਿੱਤੀ ਆ ਵੀ ਇਹ ਜਿਹੜਾ ਕੰਮ ਤੁਸੀਂ ਕਰਨ ਲੱਗੇ ਆ ਰਿਸਕੀ ਹੋ ਸਕਦਾ ਤੇ ਇਹ ਠੀਕ ਨਹੀਂ ਆ। ਜਿਹੜੇ ਅਮਰੀਕਾ ਦੇ ਬਾਰਡਰ ਦੇ ਉੱਤੇ ਅਸਾਈਲਮ ਸੀਕਰ ਨੇ, ਨਵੇਂ ਕਾਨੂੰਨ ਦੇ ਤਹਿਤ ਜਿਹੜੇ ਲੋਕ ਕੈਨੇਡਾ US border ਦੇ ਉੱਤੇ ਅਪਲਾਈ ਕਰਨਗੇ 14 ਦਿਨ ਤੋਂ ਬਾਅਦ ਉਹਨਾਂ ਨੂੰ ਬਲੌਕ ਕੀਤਾ ਜਾ ਸਕਦਾ ਵੀ ਫੁੱਲ ਰਿਫਿਊਜੀ ਹੀਅਰਿੰਗ ਤੋਂ। US border rule controversial ਕਿਉਂ ਆ? ਕਿ ਕੈਨੇਡਾ ਨੇ ਅਮਰੀਕਾ ਨੂੰ ਇੱਕ ਸੇਫ ਕੰਟਰੀ ਵਜੋਂ ਟਰੀਟ ਕੀਤਾ ਹੈ ਤੇ ਲੋਕ ਕਹਿੰਦੇ ਵੀ ਇਹ ਸੇਫ ਹੈ ਨਹੀਂ। ਸੇਫ ਇਸ ਕਰਕੇ ਹੈ ਨਹੀਂ ਕਿਉਂਕਿ ਰਿਫਿਊਜੀਆਂ ਲਈ ਸੇਫ ਨਹੀਂ। ਮਤਲਬ ਉਹ ਤੇ ਆਪ ਫੜ ਫੜ ਕੇ ਉਹਨਾਂ ਦੀ ਫਾਸਟ ਡਿਪੋਰਟ ਕਰ ਰਹੇ ਆ, ਆਈਸ ਦੀਆਂ ਰੇਡਾਂ ਪੈ ਰਹੀਆਂ ਤੇ ਡਿਊ ਪ੍ਰੋਸੈਸ ਉਹਨਾਂ ਨੂੰ ਨਹੀਂ ਮਿਲਦਾ, ਤੇ ਇਹਨਾਂ ਰਿਫਿਊਜੀ ਜੇ ਉੱਥੇ ਜਾਂਦੇ ਆ ਤਾਂ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਸਮੱਸਿਆ ਆ ਸਕਦੀ ਆ। ਜਿਹੜੇ ਸਟੂਡੈਂਟਸ ਨੇ, ਕੁਝ ਇੰਟਰਨੈਸ਼ਨਲ ਸਟੂਡੈਂਟਸ ਜਾਂ ਜਿਹੜੇ ਵਰਕਰ ਨੇ, ਉਹਨਾਂ ਦੇ ਉੱਤੇ ਇਹ ਹੋ ਸਕਦਾ ਕਿ ਉਹਨਾਂ ਨੂੰ ਘਰ ਵਾਪਸ ਜਾਣਾ ਪਵੇ। ਬਾਅਦ ਦੇ ਵਿੱਚ ਜਿਹੜਾ ਕਈ ਵਾਰੀ ਉਹਨਾਂ ਨੂੰ ਲੱਗਦਾ ਕਿ ਉਹ ਲੇਟਰ ਸਟੇਜ ਦੇ ਉੱਤੇ ਜਾ ਕੇ ਰਿਅਲਾਈਜ਼ ਕਰਦੇ ਆ ਕਿ ਸਾਨੂੰ ਅਸਾਈਲਮ ਦੀ ਲੋੜ ਆ।
ਕੈਨੇਡਾ ਨੇ ਸਟੂਡੈਂਟ ਪਰਮਿਟ 24 ਦੇ ਵਿੱਚ ਲਿਮਿਟ ਕਰ ਦਿੱਤੇ ਆ ਤੇ ਬਹੁਤ ਸਾਰਿਆਂ ਨੂੰ ਹੁਣ ਉਹ ਜਿਹੜਾ ਕਾਨੂੰਨ ਸੀਗਾ ਜਿਹਦੀ ਬਹੁਤ ਚਰਚਾ ਸੀਗੀ, ਉਹਦੇ ਵਿੱਚ ਜਾਣ ਤੋਂ ਵੀ ਇੱਕ ਤਰੀਕੇ ਦੇ ਨਾਲ ਰੋਕ ਲੱਗ ਜਾਏਗੀ। ਅਗਲੀ ਗੱਲਬਾਤ, ਇੱਕ ਪਹਿਲਾਂ ਆਪਾਂ ਤੁਹਾਡੇ ਨਾਲ ਇਹ ਘਟਨਾ ਸਾਂਝੀ ਕੀਤੀ, 17 ਦਸੰਬਰ ਦੀ ਸੀਗੀ। ਪੁਲਿਸ ਨੂੰ ਲਗਭਗ 2 ਮਿਲੀਅਨ ਡਾਲਰ ਦੀ ਆਈਟਮਾਂ ਜਿਹੜੀਆਂ ਸੀਗੀਆਂ, ਸਮਾਨ ਜਿਹੜਾ ਸੀ ਜਿਹੜਾ ਐਮਾਜ਼ਨ ਦੀ ਇੱਕ ਫੁੱਲਫਿਲਮੈਂਟ ਸੈਂਟਰ ਤੋਂ ਚੋਰੀ ਕੀਤਾ ਗਿਆ ਸੀ ਜਾਂ ਐਜੈਕਸ ਦੇ ਵਿੱਚ 2 ਸਾਲਾਂ ਦੇ ਵਿੱਚ ਵਿੱਚ ਏਡੀ ਵੱਡੀ ਉੱਥੇ ਚੋਰੀ ਹੋਈ ਸੀ। ਆਪਾਂ ਇਹ ਖਬਰ ਤੁਹਾਡੇ 2 ਮਿਲੀਅਨ ਡਾਲਰ ਦੀ ਵੀ ਸਮਾਨ ਹੀ ਚੱਕ ਕੇ ਉੱਥੋਂ ਬਾਹਰ ਕਿਸੇ ਨਾ ਕਿਸੇ ਤਰੀਕੇ ਨਾਲ ਜਾਂਦਾ ਰਿਹਾ। ਪੰਜ ਬੰਦੇ ਇਹਦੇ ਵਿੱਚ ਹੁਣ ਚਾਰਜ ਕੀਤੇ ਗਏ ਆ। ਪੰਜ ਬੰਦੇ, ਜਿਨ੍ਹਾਂ ਦੇ ਵਿੱਚ ਦੋ ਐਮਾਜ਼ਨ ਦੇ ਵਰਕਰ ਨੇ, EMPLOYEE ਨੇ, ਤੇ ਜਿਹੜੇ ਦੂਜੇ ਹੈਗੇ ਆ ਉਹ ਸਕਾਰਬਰੋ ਤੋਂ ਤੇ ਨਿਊ ਮਾਰਕੀਟ ਤੋਂ। ਇੱਕ ਦੀ ਉਮਰ 26 ਸਾਲ ਆ, 28 ਸਾਲ ਆ ਤੇ ਦੂਜੇ ਦੀ ਉਮਰ 36 ਸਾਲ ਦੱਸੀ ਜਾ ਰਹੀ ਹੈ। ਐਮਾਜ਼ਨ ਦਾ ਜਿਹੜਾ ਇਹਨਾਂ ਦੀ ਪ੍ਰੀਵੈਂਸ਼ਨ ਟੀਮ ਨੇ ਨੋਟਿਸ ਕੀਤਾ ਸੀ ਕਿ ਜਿਹੜੀ ਚੋਰੀ ਹੋ ਰਹੀ ਆ, ਤੇ ਉਹਨਾਂ ਨੇ ਫਿਰ ਡੋਰਮ ਰੀਜਨਲ ਪੁਲਿਸ ਸਰਵਿਸ ਦੇ ਨਾਲ ਕੰਟੈਕਟ ਕੀਤਾ। ਉੱਥੋਂ ਫਿਰ ਇਹ ਨਵੰਬਰ ਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੋਈ ਸੀ। ਪੁਲਿਸ ਨੂੰ ਕੀ ਲੱਭਿਆ? ਪੁਲਿਸ ਨੇ ਕੀ ਕੀਤਾ? ਇਹਨਾਂ ਨੂੰ ਅਰੈਸਟ ਕੀਤਾ ਤੇ ਇਹਨਾਂ ਕੋਲੋਂ 2.5 ਲੱਖ ਡਾਲਰ ਦੇ ਜਿਹੜੀਆਂ ਇਲੈਕਟ੍ਰੋਨਿਕਸ ਦਾ ਹਾਈ ਐਂਡ ਸਮਾਨ ਸੀ, ਉਹ ਬਰਾਮਦ ਕੀਤਾ। 50,000 ਡਾਲਰ ਇਹਨਾਂ ਤੋਂ ਕੈਸ਼ ਫੜਿਆ। ਉਹਦੇ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਪੰਜ ਜਿਹੜੇ ਸੀ ਕ੍ਰਿਮੀਨਲ ਚਾਰਜ ਲੱਗੇ, ਚੋਰੀ ਦਾ ਸਮਾਨ ਹੋਰ ਤੇ ਜੋ ਸਾਰਾ ਕੁਛ ਹੈਗਾ, ਦੋ ਦੇ ਉੱਤੇ ਫਰਾਡ ਦੇ ਚਾਰਜ ਲੱਗੇ ਤੇ ਇਹਨਾਂ ਦੇ ਵਿੱਚੋਂ ਹਜੇ ਕਿਸੇ ਦਾ ਮਤਲਬ ਗਿਲਟੀ ਨਹੀਂ ਹੋਇਆ। ਪੁਲਿਸ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਮਦਦ ਕਰੋ, ਦੇਖੋ ਵੀ ਇਹਨਾਂ ਨੇ ਕਈ ਮਿਲੀਅਨ ਡਾਲਰ ਦਾ ਸਮਾਨ ਐਮਾਜ਼ਨ ਤੋਂ ਜਿਹੜਾ ਚੋਰੀ ਕੀਤਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਲੱਭਿਆ ਜਾ ਸਕੇ। ਸੋ ਹੁਣ ਇਹ ਬਹੁਤ ਵੱਡਾ ਇੱਕ ਆਪਰੇਸ਼ਨ ਸੀਗਾ ਜਿਹਦੇ ਵਿੱਚ ਚੋਰੀ ਦਾ ਸਮਾਨ ਤੇ ਹੋਰ ਜਿਹੜੀਆਂ ਚੀਜ਼ਾਂ ਐਮਾਜ਼ਨ ਦੀਆਂ ਅੰਟੈਰੀਓ ਦੇ ਵਿੱਚ ਕੀਤੀਆਂ ਗਈਆਂ ਸੀਗੀਆਂ। ਪੁਲਿਸ ਦੇ ਅਨੁਸਾਰ 2 ਮਿਲੀਅਨ ਡਾਲਰ ਦਾ ਸਮਾਨ ਜਿਹੜਾ 2 ਸਾਲਾਂ ਦੇ ਵਿੱਚ ਉਹਨਾਂ ਦੇ ਕਹਿਣ ਅਨੁਸਾਰ ਚੋਰੀ ਹੋਇਆ ਸੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੁਣ ਉਹਨਾਂ ਨੂੰ ਇਹਨਾਂ ਨੇ ਚਾਰਜ ਕੀਤਾ। ਦੇਖੋ ਅੱਗੇ ਚੱਲ ਕੇ ਇਹਦਾ ਜਿਹੜਾ ਕੀ ਨਤੀਜਾ ਨਿਕਲਦਾ ਜਾਂ ਇਹਦੀਆਂ ਤੰਦਾਂ ਤਾਰਾਂ ਹੋਰ ਕਿੱਥੇ-ਕਿੱਥੇ ਜਾ ਕੇ ਜੁੜਦੀਆਂ। ਅਗਲੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੋ ਮਾਮਲੇ ਜਿਹੜੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਇੱਕ ਮਾਮਲਾ ਤਾਂ ਇਹ ਆ ਕਿ ਇੱਕ ਇਲੈਕਟ੍ਰਿਕ ਮੋਬਿਲਿਟੀ ਬਾਈਕ ਚੋਰੀ ਹੋਇਆ ਸੀ ਮੈਪਲ ਰਿਜ ਤੋਂ। ਆਪਾਂ ਤੁਹਾਡੇ ਨਾਲ ਖਬਰ ਕੀਤੀ ਸੀ ਪਿਛਲੇ ਹਫਤੇ, ਜਿਹੜਾ ਬੱਚਾ ਸੀ ਜਿਹੜਾ ਡਿਸੇਬਲ ਆ, ਸਪੈਸ਼ਲ ਨੀਡਸ ਵਾਲਾ ਆ, ਉਹਦਾ ਇੱਕ ਬਾਈਕ ਸੀਗਾ ਤੇ ਉਹ ਬੜਾ ਇੰਪੋਰਟੈਂਟ ਸੀਗਾ ਕਿਉਂਕਿ ਉਹ ਸਪੈਸ਼ਲ ਨੀਡ ਵਾਲਾ ਬੱਚਾ ਆ ਤੇ ਉਹ ਉਸ ਚੀਜ਼ ਨੂੰ ਉਹਦੇ ਮਤਲਬ ਮੂਵ ਕਰਨ ਦੇ ਲਈ ਉਹ ਬਾਈਕ ਸੀਗਾ, ਉਹਦਾ ਬਾਈਕ ਚੱਕ ਕੇ ਲੈ ਗਿਆ ਕੋਈ। ਇਹ ਬਾਈਕ ਜਿਹੜਾ ਰੈਕ ਸੀਗਾ ਇੱਕ ਸਟੋਰ 11800 ਬਲਾਕ 224 ਸਟਰੀਟ ਦੇ ਉੱਤੇ, ਉਹਦੇ ਬਾਹਰ ਸੀਗਾ, ਉੱਥੋਂ ਕੋਈ ਚੱਕ ਕੇ ਲੈ ਗਿਆ ਸੀ। ਤੇ ਇਹ ਫਰਾਈਡੇ ਨੂੰ ਪਿਛਲੇ ਹਫਤੇ ਇਹ ਚੋਰੀ ਹੋਈ ਸੀਗੀ। ਤੇ ਉਹ ਬਾਈਕ ਇਸ ਕਰਕੇ ਇੰਪੋਰਟੈਂਟ ਸੀ, ਜਿੱਦਾਂ ਦੱਸਿਆ ਵੀ ਜਾਂ ਤਾਂ ਕਈ ਵਾਰੀ ਫਨ ਬਾਈਕ ਹੁੰਦੇ ਆ ਬੱਚਿਆਂ ਦੇ, ਉਹ ਬੱਚਾ ਡਿਪੈਂਡੈਂਟ ਸੀ ਆਪਣੀ ਡੇਲੀ ਮੋਬਿਲਿਟੀ ਦੇ ਉੱਤੇ। ਇਹਦੇ ਉੱਤੇ ਇਹ ਚੋਰੀ ਹੋਣਾ ਸਪੈਸ਼ਲੀ ਸਾਰੇ ਪਰਿਵਾਰ ਦੇ ਲਈ ਬਹੁਤ ਅਪਸੈਟ ਕਰਨ ਵਾਲਾ ਸੀ। ਫਿਰ ਲੋਕ ਅਖਬਾਰਾਂ ਦੇ ਵਿੱਚ ਖਬਰਾਂ ਆਈਆਂ, ਤੁਹਾਡੇ ਨਾਲ ਅਸੀਂ ਖਬਰ ਕੀਤੀ। ਫਿਰ ਜਿਹੜਾ ਮੈਪਲ ਰਿਜ, ਜਿਹੜੀ ਰਿਜ ਮੀਡੀਓ RCMP ਆ, ਉਹਨਾਂ ਨੇ ਇਹਨੂੰ ਹੈਂਡਲ ਕੀਤਾ ਸੀ। ਉਹਦੇ ਬਾਅਦ ਹੋਇਆ ਇਹ ਕਿ ਪੁਲਿਸ ਨੇ ਲੋਕਾਂ ਨੂੰ ਹੈਲਪ ਦੀ ਮੰਗ ਕੀਤੀ, ਇਨਫੋਰਮੇਸ਼ਨ ਸ਼ੇਅਰ ਕੀਤੀ, ਕੋਈ ਬੰਦਾ ਇਸ ਬਾਈਕ ਨੂੰ ਰੈਕੋਗਨਾਈਜ਼ ਕਰ ਲਵੇ, ਦੱਸੇ, ਟਿਪਸ ਦੱਸੀਆਂ ਜਿਹੜੀਆਂ ਕਮਿਊਨਿਟੀ ਮੈਂਬਰਸ ਨੂੰ। ਤੇ ਮੰਗਲਵਾਰ ਜਾਣੀ ਕੱਲ੍ਹ ਬਾਅਦ ਦੁਪਹਿਰ ਉਹ ਕੋਈ ਵਿਅਕਤੀ ਬਾਈਕ ਅਨੋਨਿਮਸਲੀ, ਮਤਲਬ RCMP ਦੀ ਡਿਟੈਚਮੈਂਟ ਦੇ ਉੱਤੇ ਛੱਡ ਗਿਆ। ਪੁਲਿਸ ਨੇ ਇਹ ਨਹੀਂ ਦੱਸਿਆ ਹਜੇ ਕਿ ਇਹ ਕੌਣ ਛੱਡ ਗਿਆ, ਪਰ ਇੰਨਾ ਪਤਾ ਲੱਗਿਆ ਕਿ ਉਹ ਛੱਡ ਗਿਆ। ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ ਹਜੇ ਤੱਕ, ਕੋਈ ਇੱਦਾਂ ਦੀ ਅਨਾਉਂਸਮੈਂਟ ਨਹੀਂ ਆਈ। ਤੇ ਜਿਹੜੇ ਉੱਥੇ ਕੁਲਦੀਪ ਢਿੱਲੋਂ ਆ ਸਟਾਫ ਸਾਰਜੈਂਟ, ਉਹਨਾਂ ਨੇ ਲੋਕਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਜਿਹੜਾ ਇਹ ਮਦਦ ਕੀਤੀ ਹੈ ਸਾਰੇ ਕੁਛ ਦੇ ਵਿੱਚ। ਅਗਲੀ ਜਿਹੜੀ ਕਾਰਵਾਈ ਇਹਦੇ ਤੇ ਕੀਤੀ ਜਾ ਰਹੀ ਹੈ। ਦੂਜੀ ਬਰਨਬੀ ਤੋਂ ਇੱਕ ਖਬਰ ਹੈਗੀ ਆ। ਬਰਨਬੀ ਦੇ ਵਿੱਚ ਇੱਕ ਜਿਹੜਾ ਬੌਬ ਕੈਟ ਲੋਡਰ ਚੋਰੀ ਹੋਇਆ। ਪੁਲਿਸ ਨੇ ਇੱਕ ਜਿਹੜਾ ਉਹ ਦੱਸਿਆ, ਜਿਹੜੀ ਜਾਣਕਾਰੀ ਦਿੱਤੀ ਆ ਕਿ ਇੱਕ ਕੰਸਟਰਕਸ਼ਨ ਇਕਵਿਪਮੈਂਟ ਹੁੰਦਾ ਸਮਾਨ ਇੱਕ, ਜਿਹਦੀ ਕੀਮਤ ਲਗਭਗ ਲੱਖ ਡਾਲਰ ਦੱਸੀ ਜਾ ਰਹੀ ਹੈ। ਇਹ ਚੋਰੀ ਐਤਵਾਰ ਨਵੰਬਰ 30 ਨੂੰ 12 ਕੁ ਵਜੇ ਦੇ ਨੇੜੇ ਤੇੜੇ ਹੋਈ ਆ। ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਮਿਡਲਾਨ ਡਰਾਈਵ ਆ ਤੇ ਵੈਸਟਲਾਨ ਡਰਾਈਵ ਆ ਬਰਨਬੀ BC ਦੇ ਵਿੱਚ, ਕੇਸ ਨੂੰ ਹੁਣ ਇਸ ਵੇਲੇ ਬਰਨਬੀ RCMP handle ਕਰ ਰਹੀ ਆ, ਜਿਹੜੇ ਹੁਣ ਲੋਕਾਂ ਕੋਲੋਂ ਮਦਦ ਦੀ ਮੰਗ ਕਰ ਰਹੇ ਆ ਕਿ ਸਾਨੂੰ ਦੱਸੋ ਜਿਹੜੀ ਇਹ ਚੋਰੀ ਹੋਈ ਆ। ਪੁਲਿਸ ਇਹ ਕਹਿੰਦੀ ਹੈ ਕਿ ਦੋ ਪਿਕਅਪ ਟਰੱਕ ਇੱਥੇ ਪਹੁੰਚੇ ਆ। ਇੱਕ ਜਿਹੜਾ ਆ ਉਹਨੇ ਇਹਨੂੰ ਖਾਲੀ ਫਲੈਟ ਡੈਕਰ ਟ੍ਰੇਲਰ ਨੂੰ ਮਤਲਬ ਪੁੱਲ ਕਰ ਰਿਹਾ ਸੀ ਤੇ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਦੋਵੇਂ ਟਰੱਕ ਜਿਹੜੇ ਆ ਉੱਥੋਂ ਚਲੇ ਗਏ ਆ ਤੇ ਜਿਹੜਾ ਬੌਬਕੈਟ ਲੋਡਰ ਸੀ ਉਹ ਉਹਨਾਂ ਨੇ ਟ੍ਰੇਲਰ ਦੇ ਉੱਤੇ ਲੋਡ ਕਰ ਲਿਆ। ਪੁਲਿਸ ਜਿਹੜੇ ਵਹੀਕਲ ਨੂੰ ਇਸ ਵੇਲੇ ਦੋ ਜਿਹੜੇ ਟਰੱਕਸ ਨੇ ਉਹਨਾਂ ਨੂੰ, ਉਹਨਾਂ ਦੀਆਂ ਡਿਟੇਲਸ ਉਹਨਾਂ ਨੇ ਰਿਲੀਜ਼ ਕੀਤੀਆਂ। ਇੱਕ ਟਰੱਕ ਜਿਹੜਾ ਡਾਰਕ ਕਲਰਡ ਦਾ ਸ਼ੈਵੀ ਸਿਲਵਰਾਡੋ ਦੱਸਿਆ ਜਾ ਰਿਹਾ ਤੇ ਲਾਈਟ ਕਲਰ ਦੀ ਇਹਦੀ ਲੋਅਰ ਬਾਡੀ ਆ ਤੇ ਇਹਦੇ ਬਾਰੇ ਇਹ ਫਲੈਟ ਡੈਕ ਟ੍ਰੇਲਰ ਨੂੰ ਟੋ ਕਰ ਰਿਹਾ ਸੀ। ਤੇ ਦੂਜਾ ਜਿਹੜਾ ਟਰੱਕ ਦੱਸਿਆ ਜਾ ਰਿਹਾ ਉਹ ਰੈੱਡ ਕਲਰ ਦਾ 2 ਡੋਰ ਫੋਰਡ ਰੇਂਜਰ ਆ। ਸੋ ਇਹ ਕਾਫੀ ਸੀਰੀਅਸ ਚੋਰੀ ਦੱਸੀ ਜਾ ਰਹੀ ਹੈ। ਲੱਖ ਡਾਲਰ ਦਾ ਸਮਾਨ ਬਹੁਤ ਮਹਿੰਗਾ ਤੇ ਜਿਹੜਾ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।